ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਚਲੋ ਬਾਬੇ, ਅੱਜ ਦੀ ਵੀਡੀਓ ਕਰਦੇ ਆ ਸ਼ੁਰੂ। ਤੇ ਅੱਜ ਵੀ ਟਾਈਮ ਕਾਫੀ ਹੋ ਗਿਆ, ਧੁੱਪ ਹੋਣ ਲੱਗੀ ਜਾ ਕੇ। ਤੇ ਆਪਣਾ ਮਾਦੀਆਂ ਮੂਦੀਆਂ ਜੋੜੇ ਜੂੜੇ ਮੈਂ ਇੱਧਰ ਛੱਡੀ ਜਾਂਦਾ ਜਿਹੜੇ ਵੀ ਲੱਗੀ ਜਾਂਦੇ ਹਨਾ। ਇੱਕ ਵਾਰੀ ਤਾਂ ਆਂਡੇ ਸਿੱਟਣੇ ਹੀ ਆ, ਜੋੜਾ ਹੁਣ ਕਿਸੇ ਨਾਲ ਕੋਈ ਨਹੀਂ ਮਿਲਦਾ ਵਧੀਆ, ਆਪਦੇ ਆਪਦੇ ਖਾਨੇ 'ਚ ਬਹਿਣ ਲੱਗ ਪਏ ਆ। ਤੇ ਕੱਲ੍ਹ ਨੂੰ ਆਪਾਂ ਇਹਨਾਂ ਦਾ ਇਲਾਜ ਕਰਕੇ ਟੋਕਰੀਆਂ ਟੁਕਰੀਆਂ ਲਾ ਦੇਣੀਆਂ ਵਧੀਆ ਤਰੀਕੇ ਨਾਲ, ਤੇ ਜਿੱਥੇ ਆਂਡੇ ਉਂਡੇ ਦੇ ਲੈਣਾ। ਤੇ ਦਿਨ ਬਹੁਤ ਸੋਹਣਾ ਲੱਗ ਗਿਆ ਹੁਣ ਇਸ ਟਾਈਮ ਜਾ ਕੇ, ਘੱਟੋ ਘੱਟ 6:30 ਵਜੇ ਦਿਨ ਲੱਗਾ। ਸਵੇਰ ਦਾ ਠੰਡਾ ਹੀ ਸੀ ਕੰਮ ਹਨਾ। ਤੇ ਇੱਕ ਜੋੜੀ ਆਪਾਂ ਹੋਰ ਲਾਈ ਹੋਈ ਆ, ਤੇ ਖਲਾਰਾ ਖਲੂਰਾ ਇਦਾਂ ਹੀ ਆ ਕਿਉਂਕਿ ਰੰਗ ਵਾਲੇ ਲੱਗੇ ਆ ਤੇ ਉਹ ਸਫਾਈ ਸਫੂਈ ਜੀ ਹਜੇ ਨਹੀਂ ਹੁੰਦੀ ਪਈ ਹਨਾ। ਤੇ ਆਹ ਰੰਗ ਦਾ ਲਿੰਬੜ ਜਵੇ, ਕਿਉਂਕਿ ਉਹ ਥੱਲੇ ਲੱਗ ਗਏ ਸੀ, ਮੀਂਹ ਮੂੰਹ ਪਈ ਜਾਂਦੇ ਸੀ ਤੇ ਉਹਦੇ ਕਰਕੇ ਥੱਲੇ ਲੱਗ ਗਏ ਸੀ ਹਨਾ ਕੰਮ ਕਰਨ ਥੱਲੇ ਰੂਮਾਂ ਦੇ ਵਿੱਚ ਕਰਕੇ ਮਤਲਬ ਤਾਂ ਇੰਨਾ ਗੰਦ ਗੁੰਦ ਤਾਂ ਪਿਆ ਹੁੰਦਾ। ਤੇ ਕੋਈ ਚੱਕਰ ਨਹੀਂ, ਉਹ ਵੀ ਆਪਾਂ ਕੰਮ ਖਿੱਚ ਦਿਆਂਗੇ। ਤੇ ਆਹ ਜਿਹੜੇ ਖੁੱਡੇ ਖੱਡੇ ਆ ਜੋ ਵੀ ਆਪਣੇ, ਇਹਨਾਂ ਦੇ ਉੱਤੇ ਵਧੀਆ ਤਰੀਕੇ ਨਾਲ ਕਾਰਾਗਰੀ ਕਰਾਵਾਂਗੇ ਐਨ ਹਨਾ। ਤੇ ਬਾਕੀ ਤੁਸੀਂ ਵੀ ਸਲਾਹ ਦੇ ਦਿਓ ਕਿ ਕਿੱਦਾਂ ਬਣਾਈਏ, ਕੀ ਉੱਪਰ ਲਿਖੀਏ ਜਾਂ ਕਿੱਦਾਂ। YouTube ਦਾ ਤਾਂ ਆਪਾਂ ਲਿਖਣਾ ਹੀ ਲਿਖਣਾ, ਹੋਰ ਸ਼ੇਰੋ ਸ਼ਾਇਰੀ ਤੁਸੀਂ ਵੀ ਸ਼ੇਅਰ ਕਰ ਸਕਦੇ ਆ ਨਾ, ਘੈਂਟ ਜੀ ਹੋਵੇ, ਕਮੈਂਟਾਂ ਦੇ ਵਿੱਚ ਦੱਸ ਦਿਓ। ਤੇ ਆਇਓ ਬਾਬੇ, ਕਰੀਏ ਵੀਡੀਓ ਸ਼ੁਰੂ। ਤੇ ਅੱਜ ਇੱਕ ਬਾਈ ਆਪਾਂ ਨੂੰ ਜਿੱਦਾਂ ਕਮੈਂਟ ਆਉਂਦੇ ਸੀਗੇ ਵੀ ਜੋੜੇ ਜੂੜੇ ਆਪਾਂ ਕਿੱਦਾਂ ਹਨਾ, ਵੀ ਲੱਤਾਂ ਖੜੀ ਜਾਂਦੀਆਂ ਜਾਂ ਅੰਡਿਆਂ ਤੋਂ ਬੰਦ। ਜਿਹੜੀਆਂ ਬਾਬੇ ਲੱਤਾਂ ਖੜਦੀਆਂ ਨਾ, ਉਹ ਤੁਸੀਂ ਕੈਲਸ਼ੀਅਮ ਨਹੀਂ ਪਾਉਂਦੇ, ਇੱਕ ਝੜੇ Kabutar ਲਾਏ ਆ, ਉਹਦੇ ਕਰਕੇ ਵੀ ਹਨਾ ਇਹ ਪ੍ਰੋਬਲਮ ਆਈ ਜਾਂਦੀ ਆ। ਤੇ ਕਬੂਤਰਾਂ ਨੂੰ ਤੁਸੀਂ ਵੱਧ ਤੋਂ ਵੱਧ 0 ਨੰਬਰ ਜਿਹੜੀ ਚਿਪਸ ਹੁੰਦੀ ਆ ਉਹ ਦਿਓ, ਠੀਕ ਆ। ਕੋਡੀਆਂ ਮਿਲ ਜਾਂਦੀਆਂ ਕੁੱਟ ਕੇ, ਉਹ ਪਾ ਸਕਦੇ ਆਪਾਂ, ਕੋਈ ਚੱਕਰ ਨਹੀਂ ਉਹਦਾ ਹਨਾ। ਹਲਕੀਆਂ ਫੁਲਕੀਆਂ ਜਿਹੀਆਂ ਪਾਓ ਕੁੱਟ ਕੇ। ਤੇ ਅੱਵਲ ਤੇ ਉਹ ਮਿਲ ਵੀ ਜਾਂਦੀ ਖੁਰਾਕ, ਉਹ ਵਾਲੀ ਨਾ ਮਿਲ ਵੀ ਜਾਂਦੀ ਆ, ਗ੍ਰਿਟ ਕਹਿੰਦੇ, ਪਤਾ ਨਹੀਂ ਉਹਨੂੰ ਕੀ ਕਹਿੰਦੇ ਆ, ਉਹ ਬਣੀ ਹੁੰਦੀ ਆ, ਉਹ ਤੁਸੀਂ ਆਨਲਾਈਨ ਵੀ ਮੰਗਾ ਸਕਦੇ ਆ ਕਿਸੇ ਨਾ ਕਿਸੇ ਤੋਂ ਜਿਹਨੂੰ ਪਤਾ ਹਨਾ। ਤੇ ਪੁੱਛ ਲਿਓ ਜਿਹੜੇ ਪ੍ਰੋਡਕਟ ਵਗੈਰਾ ਵੇਚਦੇ ਆ, ਫੀਡਾਂ ਫੂਡਾਂ, ਉਹਨਾਂ ਨੂੰ ਪਤਾ ਹੋਣਾ, ਉਹਨਾਂ ਨੂੰ ਤੁਸੀਂ ਕੰਟੈਕਟ ਕਰਕੇ ਤੇ ਉਹਨਾਂ ਤੋਂ ਲੈ ਸਕਦੇ ਹਨਾ। ਤੇ ਆਇਓ ਬਾਬਿਓ, ਕਰੀਏ ਕੰਮ। ਤੇ ਜੇ ਲੱਤਾਂ ਖੜ ਗਈਆਂ, ਸੱਚ ਜੇ ਲੱਤਾਂ ਖੜ ਗਈਆਂ Kabutar ਦੀਆਂ, ਤਾਂ ਉਹਨੂੰ ਚੌਥਾ ਚੌਥਾ ਹਿੱਸਾ ਬੈਟਨੀਸੋਲ ਦਾ, ਠੀਕ ਆ, ਇੱਕ ਦਿਹਾੜੀ 'ਚ ਦੋ ਵਾਰੀ ਦੇਣਾ, ਇੱਕੋ ਹੀ ਦੇਣਾ। ਤੇ ਨਾਲ ਚੌਥਾ ਚੌਥਾ ਹਿੱਸਾ ਨਿਊਰੋਬੀਨ ਦਾ। ਤੇ ਨਿਊਰੋਬੀਨ ਵਾਲੀ ਗੋਲੀ ਜਿਹੜੀ ਆ ਉਹ ਇੱਕ ਹਫ਼ਤਾ 10 ਦਿਨ ਲਗਾਤਾਰ ਦੋ ਟਾਈਮ ਦਿਹਾੜੀ 'ਚ ਚੌਥਾ ਚੌਥਾ ਹਿੱਸਾ ਦੇਣਾ ਕਬੂਤਰਾਂ ਨੂੰ, ਠੀਕ ਆ। ਲਗਾਤਾਰ ਦੇਈ ਜਾਣਾ ਉਹ ਇੱਕ ਘੱਟੋ ਘੱਟ 10 ਦਿਨ, ਤੇ ਉਹਨਾਂ ਐਨ Kabutar ਸਹੀ ਹੋ ਜਾਣਗੇ। ਉਹ ਬੰਦ ਨਾ ਕਰਿਆ ਕਰੋ। ਨਿਊਰੋਬੀਨ ਜਿਹੜੀ ਫੋੜ ਆ ਨਾ, ਚੌਥਾ ਹਿੱਸਾ ਕਬੂਤਰਾਂ ਨੂੰ ਉੱਦਾਂ ਹੀ, ਕਬੂਤਰੀਆਂ ਜਿਹੜੀਆਂ ਆਂਡੇ ਉਂਡੇ ਬੱਚੇ ਪਾਲਦੀਆਂ, ਉਹਨਾਂ ਨੂੰ ਦਿੰਦੇ ਰਿਹਾ ਕਰੋ ਕਿਤੇ ਨਾ ਕਿਤੇ। ਜੀ ਅੱਜ ਦੀ ਵੀਡੀਓ ਸ਼ੁਰੂ। ਤੇ ਗੰਦ ਗੁੰਦ ਇਦਾਂ ਹੀ ਆ, ਪਰ ਪੂਰੀ ਆ ਹੁਣ ਕਿਦਾਂ ਖੁੱਡਿਆਂ 'ਚ ਝਾੜੇ ਬਹੁਤ ਪਏ ਆ Kabutar ਹਨਾ, ਪਰ ਝਾੜ ਹੁੰਦੇ ਸਾਰੇ Kabutar. ਤੇ ਕੱਲ ਤੋਂ ਆਹ ਬੱਚਾ ਕੱਢਣਾ ਸ਼ੁਰੂ ਕਰਨਾ, ਤੇ ਇੱਕ ਆਪਣਾ ਰੱਤਾ Kabutar ਆ ਉਹ ਜਿਹੜਾ ਉਹ ਵੀ ਛੱਡਣਾ ਸ਼ੁਰੂ ਕਰਨਾ। ਤੇ ਕੱਲ ਨੂੰ ਪਰ ਪੂਰ ਇੱਕ ਵਾਰੀ ਇਕੱਠੇ ਕਰਕੇ ਬਾਹਰ ਸਿੱਟ ਦਿਆਂਗੇ ਨਾ ਜਿਹੜੇ ਝੜੇ ਆ, ਕਿਉਂਕਿ Kabutar ਗੰਜੇ ਹੋਏ ਪਏ ਸਾਰੇ ਮੀਂਹ ਮੂੰਹ ਪੈਣ ਕਰਕੇ। ਆਪਾਂ ਜਿੱਦਾਂ ਹੁਣ ਆਹ ਪੱਟ ਕੇ ਸਰ ਕੀਤੇ ਸੀ ਸਾਰੇ Kabutar ਤੇ ਸਾਰੇ ਝੜ ਗਏ ਫੇਰ ਦੁਬਾਰਾ ਇੱਕ ਵਾਰੀ। ਐਨ ਗੰਜੇ ਗੁੰਜੇ ਜਿਹੇ ਹੋਏ ਆ ਕਈ Kabutar ਵਿੱਚੋਂ। ਆ ਵੀ ਬੱਚਾ ਐਨ ਝੜ ਕੇ ਸੈੱਟ ਹੋ ਗਿਆ, ਇਹਨੂੰ ਵੀ ਉਡਾਵਾਂਗੇ ਤੇ ਉਹ ਰੱਤੇ ਨੂੰ ਵੀ ਕੱਢਦੇ ਆ। ਇੱਕ ਦੋ ਬੱਚੇ ਉੱਪਰ ਸਰ ਹੋਏ ਆ, ਉਹ ਵੀ ਕੱਢਾਂਗੇ। ਤੇ ਡੱਬਾ ਵੀ ਝੜ ਗਿਆ, ਨਹੀਂ ਤਾਂ ਡੱਬਾ ਛੱਡ ਲੈਂਦੇ ਨਾ, ਡੱਬਾ ਸਿਰ ਤੋਂ ਵੀ ਝੜ ਝੁੜ ਕੇ ਗੰਜਾ ਹੋਇਆ ਪਿਆ ਸਾਰਾ ਹੀ। ਆ ਵੀ Kabutar ਇਹਨੇ ਆਪਣੀਆਂ ਉੱਦਾਂ ਪਲੀਆਂ ਦੂਜੇ ਉੱਪਰਲੀਆਂ ਜਿਹੜੀਆਂ ਹੁੰਦੀਆਂ ਆ ਮੱਖੀਆਂ ਮੁੱਖੀਆਂ ਸਭ ਸਿੱਟ ਲਈਆਂ, ਪਰ ਉੱਪਰਲੇ ਸਾਰੇ ਜਿੰਨੇ ਵੀ ਆ।
ਔਰ ਉਹ ਵੀ ਚੱਕਣਾ ਆਪਣਾ ਵੱਡਾ Kabutar ਆ ਰੱਤਾ ਵਿੱਚ ਪਾਇਆ ਹੋਇਆ, ਉਹ ਵੀ ਚੱਕਣਾ ਆਪਾਂ, ਉਹ ਡੰਡੇ ਵਾਲੇ ਦਾ ਭਰਾ ਆ। ਹਾਂਜੀ ਬਾਬਿਓ, ਕੀ ਹਾਲ ਚਾਲ ਆ? ਕਰੀਏ ਸ਼ੁਰੂ ਹੈ ਨਾ ਕੰਮ। ਤੇ ਕਈ ਵੀਰਾਂ ਦੇ ਕਮੈਂਟ ਆਉਂਦੇ ਸੀਗੇ ਬਾਈ ਜੋੜੇ ਝੜੇ ਲਾਈਏ ਜਾਂ ਨਾ ਲਾਈਏ ਹਨਾ। ਤੇ ਕੋਈ ਚੱਕਰ ਨਹੀਂ ਬਾਬਿਓ, ਜੋੜਾ ਲਾਣਾ ਜੀ ਬਾਹਲਾ ਜ਼ਰੂਰੀ ਆ ਨਾ ਵੀ ਲਾਉਣਾ ਹੀ ਲਾਉਣਾ ਆ ਜੋੜਾ, ਤੇ ਤੁਸੀਂ ਲਾ ਵੀ ਸਕਦੇ ਆ, ਤਾਂ ਕੋਈ ਚੱਕਰ ਨਹੀਂ ਹੈਗਾ। ਤੇ ਪਰ Kabutar ਨੂੰ ਕੈਲਸ਼ੀਅਮ ਦੀ ਕਮੀ ਨਾ ਆਉਣ ਦਿਓ ਮਾਦੀਆਂ ਨੂੰ, ਠੀਕ ਆ ਨਾ, ਨਰਾਂ ਨੂੰ, ਨਹੀਂ ਤਾਂ ਲੱਤਾਂ ਖੜ ਜਾਣਗੀਆਂ, ਪੱਲੇ ਖੜ ਜਾਣਗੇ ਜਾਂ ਕੁਛ ਵੀ ਇੱਦਾਂ ਦਾ ਸੀਨ ਪੈ ਸਕਦਾ ਹਨਾ। ਜੇ ਆਪਾਂ ਜੋੜੇ ਲਾ ਲਏ ਆ, ਠੀਕ ਆ, ਆਂਡੇ ਬੱਚੇ ਕੱਢ ਲਏ ਆ, ਤੇ ਕਬੂਤਰਾਂ ਨੂੰ ਤੁਸੀਂ ਨਿਊਰੋਬੀਨ ਫੋਰਡ ਹੁੰਦੀ ਆ ਗੋਲੀ, ਉਹ ਚੌਥਾ ਚੌਥਾ ਹਿੱਸਾ ਰਾਤ ਨੂੰ ਦਿਓ, ਜਦੋਂ ਕਬੂਤਰਾਂ ਨੂੰ ਬੱਚਿਆਂ ਨੂੰ ਦਾਣਾ ਨਾ ਦੇਣ Kabutar, ਉਸ ਟਾਈਮ ਦਿਓ। ਜਾਂ Kabutar ਸਵੇਰੇ ਘੰਟਾ ਕੁ ਬਾਹਰ ਕੱਢ ਲਓ ਭੁੱਖੇ ਪੇਟ ਜਾਂ ਖਾਲੀ ਪੇਟ ਕਿੱਦਾਂ ਵੀ, ਉਹ ਗੋਲੀ ਦੇ ਦਿਓ ਨਿਊਰੋਬੀਨ ਫੋਰਡ ਦੀ, ਚੌਥਾ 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 ਹਿੱਸਾ ਹਨਾ। ਜਿੰਨੇ ਕੁ ਦਿਨ ਬੱਚੇ ਪਾਲਦੇ ਉਹ ਦੇ ਦਿਆ ਕਰੋ, ਉਹ ਤਾਕਤ ਤੋਂ ਹੀ ਹੁੰਦੀ ਆ, ਨਾੜਾਂ ਦੀ ਵੀਕਨੈਸ ਤੋਂ ਹੁੰਦੀ ਆ, ਕਮਜ਼ੋਰੀ ਤੋਂ ਹਨਾ, ਵੀ Kabutar ਲੱਤਾਂ ਲੁੱਤਾਂ ਤੋਂ ਨਹੀਂ ਖੜਦੇ ਫਿਰ। ਤੇ ਜੇ ਖੜ ਗਈਆਂ, ਮਤਲਬ ਜੇ ਖੜ ਗਈਆਂ ਨਾ, ਕੀ ਕਰਨਾ ਆਪਾਂ, ਬੈਟਨੀਸੋਲ ਦਾ ਚੌਥਾ ਹਿੱਸਾ ਦਿਹਾੜੀ 'ਚ ਦੋ ਵਾਰੀ, ਸਵੇਰੇ ਤੇ ਸ਼ਾਮ ਨੂੰ। ਜੇ ਜ਼ਿਆਦਾ ਲੱਗੇ ਫਿਰ ਦੁਪਹਿਰਾਂ ਨੂੰ ਵੀ ਆਪਾਂ ਦੇ ਸਕਦੇ ਹਾਂ। ਤੇ ਨਾਲ ਚੌਥਾ ਚੌਥਾ ਹਿੱਸਾ ਹੀ ਨਿਊਰੋਬਿਨ ਗੋਲੀ ਦਾ। ਤੇ ਜਿਹੜੀ ਨਿਊਰੋਬਿਨ ਗੋਲੀ ਆ ਉਹ ਤੁਸੀਂ 10 ਦਿਨ 15 ਦਿਨ ਲਗਾਤਾਰ ਦੇਣੀ ਆ ਉਹ। ਅੱਵਲ ਤੇ ਜਿੰਨਾ ਚੱਕਰ ਬੱਚੇ ਪਾਲਦੇ ਆ ਜੋੜੇ ਨੂੰ ਲਾਓ, Kabutar ਕਮਜ਼ੋਰੀ 'ਚ ਨਹੀਂ ਆਊਗਾ। ਭਾਵੇਂ ਇੱਕ ਦਿਨ ਦਾ ਗੈਪ ਪਾ ਲਿਆ ਕਰੋ, ਜਿੱਦਾਂ ਕੱਲ੍ਹ ਦੇ ਦਿੱਤੀ ਤੇ ਅੱਧਾ ਹਿੱਸਾ ਦੇ ਦਿਓ, ਫਿਰ ਜਿੱਦਾਂ ਅੱਜ ਦਿੱਤੀ ਕੱਲ੍ਹ ਨਾ ਦਿੱਤੀ, ਪਰਸੋਂ ਫੇਰ ਦਿੱਤੀ, ਅੱਧਾ ਹਿੱਸਾ ਦੇ ਦਿਓ। ਘੰਟਾ ਕੁ ਬੱਚਿਆਂ ਲਾਗੇ ਨਾ ਜਾਣ, ਘੰਟਾ ਡੇਢ ਘੰਟਾ ਕਬੂਤਰਾਂ ਨੂੰ ਬੱਚਿਆਂ ਤੋਂ ਦੂਰ ਰੱਖਣਾ, ਨਹੀਂ ਤਾਂ ਉਹਨਾਂ ਨੇ ਫੇਰ ਉਹ ਗੋਲੀ ਉਹਨਾਂ ਨੂੰ ਦੇ ਦੇਣੀ। ਜਿੱਦਾਂ ਪਹਿਲਾਂ Kabutar ਨੂੰ ਦੇ ਦਿੱਤੀ, ਅੱਧਾ ਘੰਟਾ ਸਾਈਡ 'ਤੇ ਕਰਕੇ ਕਬੂਤਰੀ ਨੇ ਬੱਚੇ ਫੜੀ ਰੱਖੇ, ਨਿੱਕੇ ਜੇ ਛੋਟੇ ਬੱਚੇ ਆ ਵੀ ਕਬੂਤਰੀ ਬਹਿ ਗਈ, ਘੰਟਾ ਕੁ ਛੱਡ ਕੇ Kabutar ਛੱਡ ਦਿਓ, ਕਬੂਤਰੀ ਚੱਕ ਲਓ, ਫਿਰ ਕਬੂਤਰੀ ਨੂੰ ਦੇ ਦਿਓ, ਠੀਕ ਹੈ। ਇੱਦਾਂ ਹੀ ਪ੍ਰੋਸੀਜਰ ਕਰਦੇ ਰਿਹਾ ਕਰੋ। ਕੈਲਸ਼ੀਅਮ ਵਿਟਾਮਿਨ ਕੋਈ ਵੀ ਤੁਸੀਂ ਨਾਲ ਜ਼ਰੂਰ ਚਲਾਓ। ਤੇ ਲੀਵਰ 52 ਜਿਹੜੀ ਵੀ ਪਾਉਂਦੇ ਆ ਉਹ ਬੰਦਿਆਂ ਵਾਲੀ ਨਾ ਪਾਇਆ ਕਰੋ, ਉਹ ਪਾਇਆ ਕਰੋ ਡੰਗਰਾਂ ਵਾਲੀ, ਪਸ਼ੂਆਂ ਵਾਲੀ ਹੀ ਆਉਂਦੀ ਆ, ਉਹ 'ਚ ਤੱਤ ਵੱਧ ਹੁੰਦੇ ਆ ਇਹਦੇ ਨਾਲੋਂ, ਉਹ ਹੈਗੇ ਬਣੀ ਜਾਨਵਰਾਂ ਵਾਸਤੇ ਆ। ਤੇ ਜਿਹੜੀ ਬੰਦਿਆਂ ਵਾਲੀ ਆ ਉਹ 'ਚ ਥੋੜ੍ਹੇ ਜਿਹੇ ਜੋ ਵੀ ਲਾ ਲਓ ਸਾਲਟ ਉਹਦੇ ਥੋੜ੍ਹੇ ਜਿਹੇ ਹੋਰ ਬੰਦੇ ਦੇ ਹਿਸਾਬ ਨਾਲ ਹੁੰਦੇ ਆ, ਤੇ ਜਿਹੜੀ ਜਾਨਵਰਾਂ ਵਾਸਤੇ ਬਣੀ ਆ ਉਹਦੇ ਸਾਲਟ ਹੁੰਦੇ ਜਾਨਵਰ। ਕੋਸ਼ਿਸ਼ ਕਰਿਆ ਕਰੋ ਜੇ ਮੈਡੀਸਨ ਲਾਉਣੀ ਆ ਤੇ ਜਾਨਵਰਾਂ ਵਾਲੀ ਲਾਇਆ ਕਰੋ, ਠੀਕ ਆ। ਜੇ Kabutar ਨੂੰ ਢਿੱਲਾ ਮੱਠਾ ਹੁੰਦਾ ਤੇ ਬੱਚਿਆਂ ਵਾਲੀ ਦਵਾਈ ਵਰਤ ਲਿਆ ਕਰੋ, ਛੋਟੇ ਬੱਚਿਆਂ ਵਾਲੀ, ਵੱਡੇ ਬੱਚਿਆਂ ਵਾਲੀ, ਵੱਡੇ ਬੰਦੇ ਵਾਲੀ ਨਾ ਵਰਤਿਆ ਕਰੋ। ਤੇ ਕਿੱਥੇ ਆਪਾਂ ਹਾਂ ਆਪ ਜੀ ਤੇ ਪੁੱਛੇ ਵੀ ਉਹ ਨਿਊਰੋਬੀਨ ਦੀ ਗੋਲੀ ਦੇਣੀ ਆ, ਨਾਲ ਚਿਪਸ ਇੱਟ ਕੁੱਟ ਕੇ ਪਾਓ, ਠੀਕ ਆ। ਮੈਂ ਉੱਦਣ ਵੀ ਦੱਸਿਆ ਜਿਹੜੀ ਆਪਾਂ ਕਲੀ ਕੁਲੀ ਜਿੱਥੇ ਰੰਗ ਰੁੰਗ ਹੁੰਦਾ ਉਹ ਲੱਥ ਕੇ ਡਿੱਗਦੀ ਆ ਨਾ, ਜਿਹੜੀ ਥੱਲੇ ਵਿੱਚ ਮਿੱਟੀ ਮੁੱਟੀ ਜਿਹੀ ਮਿਕਸ, ਸੀਮਟ ਸੁਮਟ ਜਿਹਾ ਮਿਕਸ ਹੁੰਦਾ, ਉਹ ਦਿਆ ਕਰੋ, ਠੀਕ ਆ। ਵਿੱਚ ਕੁੱਟ ਕੇ ਨਾਲ ਕੇਰੀ ਦੇ ਮਿਕਸ ਕਰਕੇ ਉਹ ਵੀ ਪਾ ਦਿਓ।
ਤੇ ਦੂਜਾ ਇਹ ਪ੍ਰੋਬਲਮ ਆਉਂਦੀ ਤਾਂ ਹੀ ਆ ਕਿ ਜਿਹੜੇ ਆਪਾਂ ਇਕੱਲਾ ਕਣਕ ਕੁਣਕ ਪਾਈ ਜਾਂਦੇ ਆ ਜਾਂ ਹਲਕਾ ਹੁਲਕਾ ਬਾਜਰਾ ਬੂਜਰਾ ਜਾਂ ਕੁਛ ਵੀ ਪਾ ਤਾ ਤੁਸੀਂ, ਬਾਜਰਾ ਚਲੋ ਭਾਵੇਂ ਨਾ ਹੀ ਪਾਇਆ ਕਰੋ, ਪਰ ਕਈ ਵੀਰ ਪਾਉਂਦੇ ਆ, ਛੋਲੇ ਪਾ ਤੇ, ਮੂੰਗੀ ਦੀ ਦਾਲ ਪਾ ਤੀ, ਸਰ੍ਹੋਂ ਪਾ ਤੀ ਹਲਕੀ ਫੁਲਕੀ, ਹੈ ਨਾ। ਆਹ ਦਿਨ ਜਿਹੜੇ ਬਰਸਾਤਾਂ ਵਾਲੇ ਚੱਲਦੇ ਆ ਨਾ, ਇਹ 'ਚ ਹਲਕਾ ਜਿਹਾ ਥੋੜ੍ਹਾ ਠੰਡਾ ਦਾਣਾ ਘੱਟ ਪਾਇਆ ਕਰੋ ਬੱਚਿਆਂ ਨੂੰ, ਬੱਚੇ ਪਾਲਦੇ ਜਿਹੜੇ ਜੋੜੇ ਉਹਨਾਂ ਨੂੰ, ਕਿਤੇ ਨਾ ਕਿਤੇ ਬਾਏਬਾਦੀ ਵੀ ਹੋ ਜਾਂਦੀ ਆ, ਹੈ ਨਾ। ਅਤੇ ਛੋਲੇ ਛੂਲੇ ਪਾ ਤੇ ਹਲਕੇ ਫੁਲਕੇ, ਜ਼ਿਆਦਾ ਨਹੀਂ ਪਾਏ ਕਿਉਂਕਿ ਦਿਨ ਗਰਮ ਵੀ ਹੁੰਦਾ, ਠੰਡਾ ਵੀ ਹੁੰਦਾ ਆ ਅਤੇ ਪੋਟੇ ਜਾਮ ਵੀ ਹੋ ਜਾਂਦੇ ਆ। ਅਤੇ ਬੱਚੇ ਜਿਹੜੇ ਆ ਉਹਨਾਂ ਨੂੰ ਕਿਤੇ ਨਾ ਕਿਤੇ ਜਿੱਦਾਂ ਦਿਹਾੜੀ 'ਚ ਇੱਕ ਦੋ ਕੁ ਬੂੰਦਾਂ ਦੂਜੇ ਦੀਆਂ ਪਾਵਰ ਜੈਲ ਦੀਆਂ ਦੇ ਦਿਆ ਕਰੋ, ਠੀਕ ਹੈ। ਅਤੇ ਇੱਦਾਂ ਮਤਲਬ ਪ੍ਰੋਸੀਜਰ ਚੱਲਦਾ ਰੱਖਿਆ ਕਰੋ, ਬੱਚਿਆਂ ਨੂੰ ਪਾਵਰ ਜੈਲ ਦਿੰਦੇ ਰਿਹਾ ਕਰੋ, ਲੀਵਰ 50 ਖੁੰਡੇ 'ਚ ਪਾ ਦਿਆ ਕਰੋ ਜਾਂ ਦਾਣੇ ਦੇ ਉੱਤੇ ਮਿਕਸ ਕਰਕੇ ਪਾ ਦਿਆ ਕਰੋ। ਲੀਵਰ 50 ਜਿਹੜੀ ਪਸ਼ੂਆਂ ਵਾਲੀ ਆਉਂਦੀ ਆ। ਅਤੇ ਇੱਕ ਮੈਂ RCB ਸ਼ਾਇਦ ਇੱਦਾਂ ਕੋਈ ਨਾਂ ਸੀ, ਮੈਂ ਦੱਸੀ ਹੋਈ ਪਿਛਲੇ ਵਲੋਗ 'ਚ, ਤੁਹਾਨੂੰ ਪਤਾ ਹੋਣਾ, ਹੈ ਨਾ, ਜਿਹੜੀ ਖੂਨ ਵਧਾਉਣ ਵਾਲੀ ਦਵਾਈ ਆ, ਉਹ ਵੀ ਦਾਣੇ ਦੇ ਉੱਤੇ ਮਿਕਸ ਕਰਕੇ ਆਪਾਂ ਦੇ ਸਕਦੇ ਹਾਂ। ਜਿੱਦਾਂ ਕਿੱਲੋ ਦਾਣੇ 'ਤੇ ਅੱਧਾ ਢੱਕਣ, ਉਹਦਾ ਹੀ ਅੱਧਾ ਢੱਕਣ, ਜਿਹੜੀ ਉਹ ਬੋਤਲ ਹੋਊਗੀ ਨਾ, ਉਹਦਾ ਹੀ ਅੱਧਾ ਢੱਕਣ ਆਪਾਂ ਪਾ ਸਕਦੇ ਹਾਂ। ਅਤੇ ਇੱਕ ਹੋਰ ਆਇਆ ਸੀ ਬਾਈ, ਕਹਿੰਦਾ ਵੀ ਬਾਈ ਕਬੂਤਰ ਝੜੀ ਜਾਂਦੇ ਆ, ਉਹਦਾ ਕੀ? ਬਾਈ ਉਹਨਾਂ ਦਾ ਕੋਈ ਹੱਲ ਨਹੀਂ ਹੁੰਦਾ, ਬਰਸਾਤ ਬਰਸੂਤ ਲੱਗ ਕੇ ਝਾੜੀ ਜਾਂਦੇ ਕਬੂਤਰ, ਹੈ ਨਾ। ਇੱਕ ਜਿਹੜੀ ਆਪਾਂ ਹਾਈ ਟੈਕ ਕਿਤੇ ਨਾ ਕਿਤੇ ਲਾ ਦਿੰਦੇ ਆ, ਉਹ ਵੀ ਪਰ ਝਾੜਦੀ ਆ ਥੋੜ੍ਹੇ ਜਿਹੇ, ਉਹਨਾਂ ਵੀ ਝੜਨ ਲੱਗ ਪੈਂਦੇ ਕਬੂਤਰ, ਹੈ ਨਾ, ਕਿਉਂਕਿ ਉਹਨਾਂ ਸਰੀਰ ਦੀਆਂ ਜੂਆਂ ਜਿਹੜੀਆਂ ਮਰਦੀਆਂ, ਉਹ ਪਰਾਂ ਦੀਆਂ ਜੂਆਂ ਵੀ ਮਾਰ ਦਿੰਦੀ ਹਾਈ ਟੈਕ, ਉਹ ਬੋਡੀ ਦੇ ਵਿੱਚ ਹੀ ਇੱਦਾਂ ਦਾ ਸਰਕਲ ਚੱਲ ਜਾਂਦਾ, ਹੈ ਨਾ। ਅਤੇ ਹੋਰ ਇੱਕ ਬਾਈ ਦਾ ਆਇਆ ਸੀਗਾ ਵੀ ਬਾਈ ਜਿਹੜੇ ਆਹ ਫਿੰਸੜੀਆਂ ਫੂੰਸੜੀਆਂ ਜਾਂ ਕਬੂਤਰਾਂ ਦੀਆਂ ਹੋਈ ਜਾਂਦੀਆਂ, ਹੈ ਨਾ, ਅਤੇ ਕੋਈ ਮਾਤਾ ਕਹੀ ਜਾਂਦਾ ਇਹਨੂੰ, ਕੋਈ ਕੁਛ ਕਹੀ ਜਾਂਦਾ, ਇਹ ਹੁੰਦਾ ਵੈਸੇ ਗਰਮੀ ਨਾਲ ਹੀ ਨਿਕਲਦੀ ਆ ਇਹ, ਜਦੋਂ ਆਪਾਂ ਜਿਹੜੀ ਸਿਆਲਾਂ ਨੂੰ ਖੁਰਾਕ ਪਾਈ ਹੁੰਦੀ ਆ ਨਾ। ਮੱਛਰ ਨਾਲ ਵੀ ਹੁੰਦੀ ਆ, ਪਰ ਮੱਛਰ ਨਾਲ ਉਦੋਂ ਹੀ ਹੁੰਦੀ ਆ ਜਦੋਂ ਕਬੂਤਰ ਦੇ ਅੰਦਰ ਗਰਮੀ ਆ, ਜ਼ਿਆਦਾ ਗਰਮੀ ਵਾਲੀਆਂ ਖੁਰਾਕ ਜ਼ਿਆਦਾ ਪਾਈ ਆ, ਹੈ ਨਾ। ਅਤੇ ਜੇ ਤੁਸੀਂ ਖੁਰਾਕ ਲਿਮਟ ਦੀ ਪਾਈ ਆ, ਹੁਣ ਆਪਣੇ ਤੁਸੀਂ ਕਬੂਤਰ ਦੇਖਦੇ ਆ, ਕੋਈ ਬੱਚਾ ਛੋਟਾ, ਪਰਮਾਤਮਾ ਚਲੋ ਇੱਦਾਂ ਦਾ ਕੰਮ ਨਾ ਹੀ ਲਿਆਵੇ, ਕਿਸੇ ਵੀ ਬੱਚੇ ਦੇ ਦਾਣਾ ਤੱਕ ਵੀ ਹੈ ਨਹੀਂ, ਠੀਕ ਆ। ਮੱਛਰ ਤਾਂ ਮੇਰੇ ਖੁੱਡਿਆਂ 'ਚ ਵੀ ਆ, ਮੋਟੀ ਜਾਲੀ ਲੱਗੀ, ਨਾਲੇ ਮੇਰੇ ਖੱਤਿਆਂ 'ਚ ਘਰ ਆ ਮੇਰਾ, ਮੱਛਰ ਮੇਰੇ ਵੀ ਇੱਦਾਂ ਜਿੱਦਾਂ ਡੂਮਣਾ ਛਿੜਿਆ ਹੁੰਦਾ, ਇੰਨਾ ਮੱਛਰ ਹੁੰਦਾ ਰਾਤ ਨੂੰ, ਠੀਕ ਆ। ਇੱਦਾਂ ਤਾਂ ਭਰੇ ਹੀ ਰਹਿਣ ਕਬੂਤਰ, ਮੱਛਰ ਨਾਲ ਹੁੰਦਾ ਹੈ, ਪਰ ਜੇ ਕਬੂਤਰ ਦੇ ਅੰਦਰ ਗਰਮੀ ਆ ਤਾਂ, ਜੇ ਤੁਸੀਂ ਖੁਰਾਕ ਬਹੁਤ ਪਾਈ, ਤੁਸੀਂ ਭਾਵੇਂ ਅੰਦਰ ਡੋਲੀ 'ਚ ਵੀ ਬੱਚਾ ਲੈ ਜਿਓ ਥੱਲੇ, ਜਿੱਥੇ ਮੱਛਰ ਦਾ ਦਾਣਾ ਤੱਕ ਵੀ ਨਾ ਹੋਵੇ, ਜੇ ਖੁਰਾਕ ਪਾਈ ਹੋਊਗੀ ਤਾਂ ਵੀ ਦੇਖਿਓ ਦਾਣੇ ਨਿਕਲ ਆਉਣੇ। ਖੁਰਾਕ ਜਿੰਨੀ ਗਰਮ ਪਾਈ ਜਾਓਗੇ, ਕੋਈ ਬਾਈ ਅਲਸੀ ਪਾਈ ਜਾਂਦਾ, ਕੋਈ ਮੂੰਗਫਲੀ ਦੀਆਂ ਗਿਰੀਆਂ ਪਾਈ ਜਾਂਦਾ, ਕੋਈ ਕੁਛ ਪਾਈ ਜਾਂਦਾ, ਕੋਈ ਬਾਜਰਾ ਵੀ ਨਾਲ ਸਿੱਟੀ ਜਾਂਦੇ। ਉਹ ਇਹ ਆਪਾਂ ਯਾਰ ਕਿਹੜਾ ਭਲਵਾਨ ਬਣਾਉਣੇ ਆ, ਮੈਂ ਅੱਗੇ ਵੀ ਇਹੀ ਦੱਸਦਾ, ਆਪਾਂ ਤਾਂ ਇੱਕ ਭਜਾਉਣਾ ਆ, ਠੀਕ ਆ, ਵੀ ਰਨਿੰਗ ਕਿੱਦਾਂ ਕਰਾਉਣੀ ਆ। ਬੰਦਾ ਜਿਹੜਾ ਰਨਿੰਗ ਕਰਦਾ ਉਹ ਛੋਲੇ ਖਾ ਲੂਗਾ ਵੱਧ ਤੋਂ ਵੱਧ, ਇੱਦਾਂ ਦੀ ਚੀਜ਼ ਵੀ ਉਹਨੂੰ ਸਾਹ ਨਾ ਚੜ੍ਹੇ, ਠੀਕ ਆ। ਆਪਾਂ ਤਾਂ ਸਟੈਮਿਨਰ ਬਣਾਉਣਾ ਇਹਨਾਂ ਦਾ, ਆਪਾਂ ਕਿਹੜਾ ਕਢਾਉਣੇ ਆ ਵੀ ਜਿਹੜੇ ਤਕੜੇ ਬਣਾਉਣੇ ਆ ਵੀ ਜ਼ੋਰ ਕਰਾਉਣਾ ਜੀ, ਆਹ ਕਰਾਉਣਾ, ਹੈ ਨਾ। ਆਪਾਂ ਤਾਂ ਉਹਨਾਂ ਦਾ ਸਟੈਮਿਨਰ ਪਕਾਉਣਾ ਕਿ ਜਿੰਨਾ ਮਰਜ਼ੀ ਆਪਦੇ ਭੱਜਣ, ਭੱਜਣਾ ਹੀ ਆ, ਜਦੋਂ ਬਾਹਾਂ ਨਾਲ ਉੱਡਣਾ ਉਹ ਭੱਜਣਾ ਹੀ ਕਹਿ ਦਿੰਦੇ ਆਪਾਂ।
ਵੀ ਉਹਨਾਂ ਨੂੰ ਸਾਹ ਸੂਹ ਨਾ ਚੜ੍ਹੇ, ਠੀਕ ਆ। ਉੱਦਾਂ ਦੀ ਡਾਈਟ ਪਾ ਲਿਆ ਕਰੋ, ਐਵੇਂ ਨਾ ਮੂੰਗਫਲੀ ਪਾਤੀ, ਮੂੰਗੀ ਪਾ, ਦੂਜੀ ਮੂੰਗਫਲੀ ਪਾਤੀ, ਬਾਜਰਾ ਪਾਤਾ, ਛੋਲੇ ਅਗਰ ਲੋੜ ਤੋਂ ਵੱਧ ਪਾਤੇ। ਛੋਲੇ ਵੀ ਲਿਮਿਟ 'ਚ ਪਾਉਣੇ ਆ, ਜਿੱਦਾਂ ਇੱਕ ਕਬੂਤਰ ਨੂੰ 2 ਜਾਂ 3 ਛੋਲੇ ਜਾਣ, ਇਸ ਹਿਸਾਬ ਨਾਲ ਪਾਉਣੇ ਆ। ਮੂੰਗੀ ਦੀ ਦਾਲ ਪਾਓ, ਮਿਣ ਕੇ ਦਾਣਾ ਪਾਇਆ ਕਰੋ ਡੇਲੀ। ਇਹ ਨਹੀਂ ਕਿ ਉੱਦਾਂ ਹੀ ਚੱਕਿਆ ਦਾਣਾ ਉੱਦਾਂ ਹੀ ਪਾਤਾ, ਮਿਕਸ ਕਰ ਲਿਆ ਸਾਰਾ ਕੁਛ, ਇੱਦਾਂ ਨਾ। ਕਣਕ ਦੀ ਜੇ ਆਪਾਂ ਨੂੰ ਪਤਾ ਹੋਵੇ ਵੀ ਸਾਡਾ ਇੱਕ ਡੂੰਘਾ ਕਣਕ ਦਾ ਖਾਂਦਾ ਜਾਂ ਪਾਈਆ, ਤੁਹਾਡੀ ਭਾਸ਼ਾ ਸਮਝਾ ਦਿੰਦਾ ਨੋਰਮਲ ਜੀ, ਵੀ ਜੇ ਪਾਈਆ ਕਣਕ ਖਾਂਦਾ ਹੈ ਨਾ, ਜੇ ਪਾਈਆ ਕਣਕ ਖਾਂਦਾ ਨਾ ਤੇ ਉਹਦਾ ਚੌਥਾ ਹਿੱਸਾ ਬਾਕੀ ਦਾਣਾ ਸਾਰਾ ਬਣਨਾ ਚਾਹੀਦਾ। ਜੇ ਆਪਾਂ ਪਾਈਆ ਦਾਣਾ ਪਾਉਣ ਲੱਗੇ ਨਾ ਕਣਕ, ਤੇ ਉਹਦਾ ਚੌਥਾ ਹਿੱਸਾ ਵਿੱਚੇ ਛੋਲੇ, ਵਿੱਚੇ ਮੂੰਗੀ, ਵਿੱਚੇ ਹੀ ਸਰ੍ਹੋਂ, ਠੀਕ ਆ। ਮਤਲਬ ਉਹਦਾ ਚੌਥਾ ਹਿੱਸਾ ਜੇ ਪਾਈਆ ਉਹ ਆ ਤੇ ਉਹਦਾ ਚੌਥਾ ਹਿੱਸਾ ਉਹ ਬਾਕੀ ਦਾਣਾ ਉਹ 'ਚ ਮਿਕਸ ਕਰ ਲੈਣਾ ਆਪਾਂ। ਉਹ ਤੁਸੀਂ ਦੇਖ ਲਿਓ ਨਾ ਕਿੰਨੇ ਕਿੰਨੇ ਦਾਣੇ ਆਉਂਦੇ ਆ ਚੌਥੇ ਹਿੱਸੇ 'ਚ, ਉਹਨਾਂ ਕੁ ਚੌਥਾ ਹਿੱਸਾ ਪਾ ਕੇ ਉਹ ਕਬੂਤਰਾਂ ਨੂੰ ਦਾਣਾ ਪਾਇਆ ਕਰੋ ਇੱਦਾਂ ਬਣਾ ਕੇ। ਇਹ ਐਗਜ਼ਾਮਪਲ ਦਿੱਤਾ, ਬਾਕੀ ਤੁਸੀਂ ਕਿੱਲੋ ਦਾਣਾ ਪੈਂਦਾ ਉਸ ਹਿਸਾਬ ਨਾਲ ਬਣਾ ਲਓ, ਜਿਹੜਾ 2 ਕਿੱਲੋ ਪੈਂਦਾ ਉਸ ਹਿਸਾਬ ਨਾਲ ਪਾ ਲਓ। ਹੁਣ ਜਿੱਦਾਂ ਆਪਣਾ ਦਿਹਾੜੀ ਦਾ 4-5 ਕਿੱਲੋ ਦਾਣਾ ਪੈ ਜਾਂਦਾ ਹੈ ਨਾ, ਉਹਦੇ ਅਸੀਂ ਉਸ ਹਿਸਾਬ ਨਾਲ ਮਿਕਸ ਕਰ ਲਈਦੀ ਆ। ਹਰ ਇੱਕ ਦਾ ਆਪਦਾ ਆਪਦਾ ਹਿਸਾਬ ਆ, ਉਸ ਹਿਸਾਬ ਨਾਲ ਕਰ ਲਓ। ਤੇ ਇੱਕ ਹੋਰ ਬਾਈ ਦਾ ਕਮੈਂਟ ਆਇਆ ਸੀ ਕਿ ਅੱਖਾਂ ਬਹੁਤ ਹੁੰਦੀਆਂ, ਤੇ ਜਿਹੜੀਆਂ ਅੱਖਾਂ ਉੱਖਾਂ ਹੁੰਦੀਆਂ ਨਾ, ਨਕੂਲਾ 20 ਆਉਂਦਾ ਇੱਕ ਟੈਰਾਮਾਈਸਿਨ ਦਾ। ਜੇ ਜ਼ਿਆਦਾ ਅੱਖਾਂ ਆ ਗਈਆਂ ਟੈਰਾਮਾਈਸਿਨ ਦਾ ਟੀਕਾ ਵੀ ਲਾ ਸਕਦੇ ਨੇ, ਟੈਰਾਮਾਈਸਿਨ ਦਾ ਕੈਪਸੂਲ ਲੈ ਕੇ ਉਹਦਾ ਪਾਊਡਰ ਵੀ ਦੇ ਸਕਦੇ ਹਾਂ ਆਪਾਂ। ਇੱਕ ਕੈਪਸੂਲ 10 ਕਬੂਤਰਾਂ ਨੂੰ ਲੱਗਦਾ ਜੇ ਅੱਖਾਂ ਉੱਖਾਂ ਆ ਗਈਆਂ ਤਾਂ, ਠੀਕ ਆ, ਕਿਉਂਕਿ ਰੇਸ਼ਾ ਉਹਨੇ ਸੁਕਾਉਣਾ ਟੈਰਾਮਾਈਸਿਨ ਨੇ। ਉਹ ਜਿੱਦਾਂ ਇੱਕ ਕਬੂਤਰ ਨੂੰ ਤੁਸੀਂ ਉਹਦਾ 10ਵਾਂ ਹਿੱਸਾ ਦੇਣਾ ਇੱਕ ਕਬੂਤਰ ਨੂੰ, 10 ਕਬੂਤਰਾਂ ਦੇ ਹਿਸਾਬ ਨਾਲ ਇੱਕ ਕੈਪਸੂਲ ਲੱਗ ਜਾਣਾ, ਉਹ ਉਸ ਹਿਸਾਬ ਨਾਲ ਦੇ ਲਿਓ। ਤੇ ਨਕੂਲਾ 20 ਉਹਦੀ ਇੱਕ ਬੂੰਦ ਇੱਧਰ ਤੇ ਇੱਕ ਇੱਧਰ ਅੱਖ ਦੇ ਵਿੱਚ ਪਾ ਕੇ ਅੱਧਾ ਘੰਟਾ ਘੰਟਾ ਧੁੱਪ ਲਵਾਓ, ਟਿਕਵੀਂ ਧੁੱਪ 'ਚ ਰੱਖੋ, ਬਾਹਲਾ ਵੀ ਨਹੀਂ ਵੀ ਸਾੜ ਹੀ ਦੇਣਾ ਆਪਾਂ ਕਬੂਤਰ, ਅੱਧਾ ਕੁ ਘੰਟਾ ਹੀ ਧੁੱਪ ਲਵਾਉਣੀ ਆ, ਰੇਸ਼ਾ ਸੁਕਾਉਣਾ ਉਹਦਾ। ਤੇ ਆਪਾਂ ਵਿੱਚ ਗੱਲ ਕਰਦੇ ਸੀ ਪਹਿਲਾਂ ਵੀ ਇਹਦਾ ਇੰਨਾ ਹੀ ਨੁਕਤਾ, ਮਤਲਬ ਅੱਖ ਜਿਹੜੀ ਅੱਖ ਖਰਾਬ ਆ ਨਾ, ਉਹਦਾ ਇੰਨਾ ਕੀ ਆ। ਜਿਹੜਾ ਇੱਕ ਆਪਾਂ ਪਹਿਲਾਂ ਮੈਂ ਗੱਲ ਕਰਦਾ ਸੀਗਾ ਵੀ ਦਾਣੇ ਦੂਣੇ ਹੋ ਗਏ ਹਨਾ, ਜੇ ਹੋ ਗਏ ਆ ਤੇ ਤੇਲ ਲੈਣਾ ਸਰ੍ਹੋਂ ਦਾ, ਠੀਕ ਆ। ਉਹਦੇ ਵਿੱਚ ਤੁਸੀਂ ਜਿੱਦਾਂ ਲਾ ਲਓ ਵੀ ਇੱਕ ਚਮਚਾ ਤੇਲ ਦਾ ਸਰ੍ਹੋਂ ਦਾ ਲੈ ਲਿਆ, ਘਰ ਦੇ ਕੱਢੇ ਤੇਲ ਦਾ ਆਪ ਕਢਾ ਲਿਆ ਕਰੋ, ਜਾਂ ਕੱਢਿਆ ਕੋਹਲੂਆਂ ਤੋਂ ਮਿਲ ਵੀ ਜਾਂਦਾ ਹਨਾ, ਚੱਕੀਆਂ ਚੁੱਕੀਆਂ ਤੇ ਲਾਏ ਅੱਜ ਕੱਲ੍ਹ ਮਿਲ ਜਾਂਦਾ। ਤੇ ਉਹਦੇ ਵਿੱਚ ਤੁਸੀਂ ਅੱਧਾ ਚਮਚਾ ਹਲਦੀ ਦਾ, ਇੱਕ ਲਸਣ ਦੀ ਤੁਰੀ ਭੁੰਨ ਲੈਣਾ ਚੰਗੀ ਤਰ੍ਹਾਂ। ਭੁੰਨ ਕੇ ਜਿਹੜਾ ਉਹ ਜ਼ਹਿਰਵਾ ਹੋਇਆ ਉਹਨੂੰ ਹਲਕਾ ਜਿਹਾ ਛਿੱਲ ਕੇ ਤੇ ਉਹ ਲੇਪ ਜਿਹੀ ਕਰ ਦੇਣੀ ਉੱਤੇ। ਦਿਹਾੜੀ 'ਚ 3 ਵਾਰੀ ਲਾਓ, ਕਬੂਤਰ ਲਿਬੜਨ ਨਾ ਦਿਓ, ਮਾੜਾ ਮਾੜਾ ਲਾਉਣਾ ਬਸ, ਉਹਦੇ ਉੱਤੇ ਹੀ ਲੱਗੇ, ਲੇਪ ਜਿਹਾ ਹੀ ਲੱਗੇ। ਤੇ ਇੱਦਾਂ ਹੀ ਉਹਦਾ ਵੀ ਸੈੱਟ ਹੋ ਜਾਊਗਾ 5-7 ਦਿਨ 10 ਦਿਨ ਦੇ ਵਿੱਚ ਵਿੱਚ ਉਹ ਜ਼ਹਿਰਵਾ ਝੜ ਕੇ। ਅੱਵਲ ਤਾਂ ਤੁਹਾਨੂੰ ਜਦੋਂ ਤੁਸੀਂ ਲਾਉਂਗੇ ਦੂਜੇ ਦਿਨ ਹੀ ਰਿਜ਼ਲਟ ਉਹਦਾ ਪਤਾ ਲੱਗ ਜਾਣਾ, ਉਹ ਸੜਨਾ ਸ਼ੁਰੂ ਹੋ ਜਾਣਾ ਜ਼ਖਮ।
ਤੇ ਇੰਨਾ ਕੁ ਪ੍ਰੋਸੀਜਰ ਹੈ ਇਸ ਚੀਜ਼ ਦਾ, ਹਨਾ। ਤੇ ਇੱਦਾਂ ਹੀ ਕਰਦੇ ਰਿਹਾ ਕਰੋ, ਕਬੂਤਰਾਂ ਦਾ ਧਿਆਨ ਰੱਖਿਆ ਕਰੋ। ਜੇ ਕਿੱਦਾਂ ਹੁਣ ਕਈ ਬਾਈ ਕਹਿੰਦੇ ਵੀ ਬਾਈ ਦਾਣਾ ਨਹੀਂ ਖਾਂਦੇ ਕਬੂਤਰ, ਸੁਸਤ ਹੋ ਕੇ ਪਾਣੀ ਪੀ ਜਾਂਦੇ, ਉਦੋਂ ਬਾਅਦ ਘੁੰਮਣੀ ਦੀ ਬਿਮਾਰੀ ਪੈ ਜਾਂਦੀ, ਹਨਾ। ਤੇ ਤੁਸੀਂ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀਗਾ ਕਿ ਪੈਰਾਸੀਟਾਮੋਲ ਦੇ ਦਿਆ ਕਰੋ ਆਹ ਦਿਨਾਂ ਦੇ ਵਿੱਚ। ਆਹ ਦਿਨਾਂ 'ਚ ਪ੍ਰੋਬਲਮ ਹੁੰਦੀ, ਅੱਖਾਂ ਦੀ ਆ ਜਾਂਦੀ ਉਹਦੀ। ਪਹਿਲਾਂ ਹੀ ਤੁਸੀਂ ਹਫ਼ਤੇ 'ਚ ਇੱਕ ਅੱਧੀ ਵਾਰੀ ਪੈਰਾਸੀਟਾਮੋਲ ਦੀਆਂ ਬੂੰਦਾਂ ਤਿੰਨ ਚਾਰ ਦੇ ਦਿਓ, ਕਬੂਤਰ ਨੂੰ ਪ੍ਰੋਬਲਮ ਆਉਂਦੀ ਨਹੀਂ। ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀ ਕਿ ਕਬੂਤਰ ਜਿੱਦਾਂ ਉੱਡਦਾ ਆ, ਉੱਡ ਕੇ ਉੱਪਰ ਪਾਣੀ ਪੈ ਗਿਆ ਮੀਂਹ ਮੂੰਹ ਦਾ, ਤੇ ਉਹਦਾ ਕੀ ਹੱਲ ਆ? ਉਹਨੂੰ ਵੀ ਬਾਈ ਟੈਰਾਮਾਈਸਿਨ ਦਾ ਪਾਊਡਰ ਹੀ ਦਿਓ। ਜਦੋਂ ਉੱਡ ਕੇ ਆ ਗਿਆ ਨਾ, ਟੈਰਾਮਾਈਸਿਨ ਦਾ 10ਵਾਂ ਹਿੱਸਾ ਲੈ ਕੇ ਚੁਟਕੀ ਭਰ ਉਹਦੇ ਮੂੰਹ 'ਚ ਦੇ ਦਿਓ ਬਸ। ਪਾਣੀ ਪੂਣੀ ਜਦੋਂ ਕਬੂਤਰ ਨੇ ਖਿੱਚ ਲਿਆ ਆਪਦਾ, ਉਹ ਦੇ ਦਿਓ। ਉੱਤੋਂ ਦੀ ਭਾਵੇਂ ਬਾਅਦ 'ਚੋਂ ਪਾਣੀ ਪੀ ਲਵੇ, ਉਹਦਾ ਕੋਈ ਨੁਕਸਾਨ ਨਹੀਂ। ਉਹ ਕਬੂਤਰ ਦੀ ਥਕਾਵਟ ਲਾਹ ਦੂਗਾ, ਠੀਕ ਆ। ਜੇ ਕਬੂਤਰ ਨੂੰ ਬੁਖਾਰ ਚੜ੍ਹਿਆ, ਉਹ ਵੀ ਲਾਹ ਦੂਗਾ, ਉਹ 'ਚ ਸਾਰੇ ਸਾਲਟ ਹੁੰਦੇ ਹੀ ਆ, ਠੀਕ ਆ। ਬਾਏ ਬਾਦੀ ਵੀ ਦੂਰ ਕਰ ਦਿੰਦਾ ਉਹ ਕੈਪਸੂਲ। ਬਸ ਇੰਨਾ ਕੁ ਆ ਬਾਬਿਓ, ਇਹੀ ਗੱਲਾਂ ਬਾਤਾਂ। ਬਾਕੀ ਤੁਸੀਂ ਕਮੈਂਟ ਕਰਦੇ ਰਿਹਾ ਕਰੋ ਸੋਹਣੇ ਸੋਹਣੇ। ਤੇ ਬਾਈ ਕਹਿੰਦੇ ਸੀ ਵੀ ਤੁਸੀਂ ਜੋੜੇ ਕਦੋਂ ਗਿਫਟ ਕਰੋਗੇ? ਜੋੜੇ ਬਾਈ ਆਪਾਂ ਕਿਹੜਾ ਕੋਈ ਦਿਨ ਰੱਖਣਾ, ਹਨਾ। ਕੋਈ ਨਹੀਂ, ਜਦੋਂ ਤੁਸੀਂ ਆਉਣਾ ਹੋਇਆ ਆ ਜਿਓ, ਹਨਾ। ਪਰ ਸਾਂਭ ਵਧੀਆ ਕਰਿਓ, ਜੇ ਮੇਰੇ ਤੋਂ ਵੀ ਜੋੜਾ ਲੈ ਕੇ ਜਾਓਗੇ, ਸਾਂਭਿਓ ਵਧੀਆ। ਬਸ ਇਹ ਨਾ ਹੋਵੇ, ਹਨਾ, ਵੀ ਆ ਜੀ ਬਾਈ ਫ੍ਰੀ ਮਿਲ ਗਿਆ ਤੇ ਕੋਈ ਨਹੀਂ, ਫ੍ਰੀ ਤੋਂ ਕਿਤੇ ਉੱਦਾਂ ਹੀ ਚੱਕੀ ਜਾਣ ਦਿਓ, ਹਨਾ। ਜਿੱਦਾਂ ਮੈਂ ਦਊਂਗਾ ਵਧੀਆ ਤਰੀਕੇ ਨਾਲ ਤੇ ਉੱਦਾਂ ਹੀ ਵਧੀਆ ਤਰੀਕੇ ਨਾਲ ਤੁਸੀਂ ਜੋੜੇ ਸਾਂਭਿਓ।
ਚਲੋ ਬਾਬੇ, ਜੋੜੀਆਂ ਜੂੜੀਆਂ ਬੰਦ ਕਰ ਦਈਏ ਜਿਹੜੀਆਂ ਆਪਣੀਆਂ ਨਵੀਆਂ ਲਾਈਆਂ, ਹਨਾ, ਉਹ ਵੀ ਬੰਦ ਕਰ ਦਿੰਦੇ ਆ, ਬਾਕੀ ਬਾਹਰ ਛੱਡ ਦਿੰਦੇ ਆ। ਤੇ ਫਿਰ ਇਹਨਾਂ ਦੇ ਕੱਲ੍ਹ ਨੂੰ ਖਾਨੇ ਖੂਨੇ ਬਣਾ ਦਿਆਂਗੇ ਤੇ ਆਪਦੇ ਬਹਿਣੇ ਗਿੱਝ ਜਾਣਗੇ, ਕਿਉਂਕਿ ਇੱਕ ਵਾਰੀ ਤਾਂ ਹੁਣ ਆਂਡਾ ਆਪਾਂ ਸਿੱਟਣੇ ਆ ਤੇ ਉਸ ਤੋਂ ਪਹਿਲਾਂ ਪਹਿਲਾਂ ਬਹਿਣ ਗਿੱਝ ਜਾਣ ਢਾਂਗੀਆਂ, ਹਨਾ, ਦੂਜੇ ਟੋਕਰੀਆਂ ਦੇ ਵਿੱਚ ਕਬੂਤਰ ਆਪਦਾ ਆਪਦਾ ਖਾਣਾ ਲੈ ਲੈਣ। ਤੇ ਲੋ ਬਾਬੇ, ਕਬੂਤਰ ਆ ਮੰਜਾ ਵੀ ਟੁੱਟਾ ਆ, ਇਹ ਵੀ ਬਣਾਉਣਾ ਆ। ਉਦੋਂ ਆਪਾਂ ਵੀ ਮਾੜਾ ਜਿਹਾ ਸੈੱਟ ਕੀਤਾ ਸੀ, ਜਿਹੜੀ ਨਵੀਂ ਰੱਸੀ ਉਹ ਤਾਂ ਸਹੀ ਆ, ਬਾਕੀ ਟੁੱਟ ਗਿਆ, ਪਰ ਇੱਕ ਵਾਰੀ ਨਵੇਂ ਤਰੀਕੇ ਨਾਲ ਬਣਾਉਂਦੇ ਆ। ਤੇ ਉਹ ਡੰਡੇ ਡੁੰਡੇ ਵੀ ਜਿਹੜੇ ਲਾਉਣ ਵਾਲੇ ਲਾ ਕੇ ਆ, ਉੱਤੋਂ ਜਿੰਨਾ ਗੰਦ ਗੁੰਦ ਆ ਇਹਨਾਂ ਦਾ ਪੌੜੀ ਪੂੜੀ ਚੱਕ ਲੈਣ ਤੇ ਸਾਰਾ ਥੱਲੇ ਸਿੱਟ ਕੇ ਤੇ ਨਿਬੇੜ ਦਿਆਂਗੇ, ਹਨਾ। ਤੇ ਵਿਊ ਚੈੱਕ ਕਰੋ ਇਸ ਵੇਲੇ ਰਾਤ ਦਾ ਕਿੱਦਾਂ ਆਉਣ ਡਿਆ। ਉਹ ਦੂਜਾ ਚਾਦਰ ਜਿਹੀ ਥੱਲੇ ਡਿੱਗ ਗਈ ਆ, ਉਹ ਚੱਕਣੀ ਆ ਤੇ ਚੱਕ ਕੇ ਉੱਤੇ ਨੂੰ ਕਰ ਦਿੰਦੇ ਆ, ਹਨਾ। ਜਾਲੀ ਜਿਹੀ ਆ, ਧੁੱਪ ਧੁੱਪ ਤੋਂ ਲਾਈ ਆ ਜਾਂ ਪਾਣੀ ਨਾ ਅੰਦਰ ਜਾਵੇ ਉਹਦੇ ਕਰਕੇ ਲਾਈ ਹੋਈ ਆ। ਕਰੋ ਚੈੱਕ ਯਾਰ, ਬਣਦੀ ਗੱਲ। ਤੇ ਰੰਗ ਤੇ ਵਾਈਟ ਹੀ ਕਰਾ ਦੇਣਾ ਆਪਾਂ ਸਾਰਾ, ਥੱਲੇ ਘਰਾਂ 'ਚ ਵੀ ਵਾਈਟ ਹੀ ਕਰਾਤਾ ਤੇ ਬਾਹਰ ਤਾਂ ਉਹੀ ਰੱਖਾਂਗੇ, ਦੇਖਦੇ ਨਾ ਹੋਇਆ ਖੁੱਡੇ ਵਾਈਟ ਕਰਾਂਗੇ ਤੇ ਇਦਾਂ ਦਾ ਕੋਈ ਚੱਕਰ ਬਣਾਵਾਂਗੇ, ਹਨਾ। ਨਾਲ ਕੋਈ ਨਾ ਕੋਈ ਰੰਗ ਦੀ ਉੱਦਾਂ ਦੀ ਮੈਚਿੰਗ ਕਰ ਦਿਆਂਗੇ ਜਿੰਨਾ ਰਲਦਾ ਹੋਊਗਾ, ਤੇ ਉੱਤੇ ਕੋਈ ਨਾ ਕੋਈ ਗੱਲਬਾਤ ਬਣਾ ਦਿਆਂਗੇ, ਲਿਖ ਦਿਆਂਗੇ, ਹਨਾ। ਤੇ ਕਮੈਂਟ ਤੁਸੀਂ ਕਰਕੇ ਜ਼ਰੂਰ ਦੱਸਿਓ, ਵਧੀਆ ਵਧੀਆ ਘੈਂਟ ਘੈਂਟ ਜਿਹੇ ਸ਼ੇਅਰ ਦੱਸਿਓ ਜਿਹੜੇ ਆਪਾਂ ਲਿਖਾਵਾਂਗੇ। ਤੇ ਦੋ ਚਾਰ ਹੀ ਲਿਖ ਹੋਣੇ ਆ ਤੇ ਦੋ ਚਾਰ ਵਧੀਆ ਜਿਹੇ ਦੱਸ ਦਿਓ, ਆਪਾਂ ਲਿਖਾ ਦਿਆਂਗੇ। ਕੁਛ ਆਪਣਾ ਦਿਮਾਗ ਲਾਣਾ, ਕੁਛ ਤੁਸੀਂ ਦੱਸ ਦਿਓ ਤੇ ਰਲ ਮਿਲ ਕੇ ਕਰਦੇ ਆਂ ਕੰਮ। ਤੇ ਠੀਕ ਆ ਬਾਬਿਓ, ਮਿਲਦੇ ਆ ਅਗਲੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।